ਭਾਰਤ ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰਾਂ ਨੂੰ ਖਿਲਾਰ ਕੇ ਤੇ ਉਹਨਾਂ ਦੀ ਜਿੱਤ ਦਾ ਦਾਅਵਾ ਵੀ ਕੀਤਾ ਜਾ ਰਿਹਾ। ਜੇਕਰ ਅੱਜ ਗੱਲ ਕਰੀਏ ਗੁਰਦਾਸਪੁਰ ਹਲਕੇ ਦੀ, ਲੋਕ ਸਭਾ ਹਲਕਾ ਗੁਰਦਾਸਪੁਰ ਦੀ, ਇੱਥੋਂ ਵੀ ਜਿਹੜਾ ਬੀਜੇਪੀ ਨੇ ਜਿਹੜਾ ਆਪਣਾ ਉਮੀਦਵਾਰ ਆ ਉਹ ਦਿਨੇਸ਼ ਬੱਬੂ ਨੂੰ ਕ- ਕਰਤਾ ਵਾ। ਬਾਕੀ ਕਾਂਗਰਸ ਵੱਲੋਂ ਵੀ ਦੋ ਚਾਰ ਨਾਂ ਆ ਰਹੇ ਆ, ਆਮ ਆਦਮੀ ਪਾਰਟੀ ਵੱਲੋਂ ਵੀ ਨਾਂ ਆ ਰਹੇ ਆ। ਅਸੀਂ ਅੱਜ ਨਾ ਆਮ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਚਾਹੁੰਦੇ ਨੇ, ਕਿਹੜੀ ਪਾਰਟੀ ਨੂੰ ਚਾਹੁੰਦੇ ਨੇ, ਕਿਹਨੂੰ ਆਪਣਾ ਜਿਹੜਾ ਨਾ ਇਹ ਆਪਣਾ ਹੱਕ ਦੇਣਗੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਤੇ ਕਿੱਥੋਂ ਤੁਸੀਂ ਰਹਿਣ ਵਾਲੇ?
ਅਸੀਂ ਧਾਰੀਵਾਲ ਦੇ ਰਹਿਣ ਵਾਲੇ ਹਾਂ ਜੀ।
ਤੇ ਕੀ ਕੰਮ ਕਰਦੇ ਤੁਸੀਂ?
ਅਸੀਂ ਆ ਰੋਹ ਦਾ ਹੀ ਆਪਣਾ ਕਿੱਤਾ ਜੀ, ਰੋਹ ਰਾਹ ਵੇਚੀਦੀ ਹੈ ਜੀ।
ਤੇ ਲੋ- ਇਹ ਤੁਹਾਡੀ ਵੋਟ ਬਣੀ ਆ?
ਹਾਂਜੀ, ਬਣੀ ਹੈ ਜੀ।
ਲੋਕ ਸਭਾ ਚੋਣਾਂ ਆ ਰਹੀਆਂ ਵਾ, ਇਹ ਇੱਕ ਬੜਾ ਤ- ਵਧੀਆ ਗੱਲ ਆ ਕਿ ਸਾਨੂੰ ਅਧਿਕਾਰ ਮਿਲਿਆ ਹਰ ਬੰਦੇ ਨੂੰ ਆਪਣਾ ਪਸੰਦਾ ਉਮੀਦਵਾਰ ਚੁਣਨ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਵੱਖ-ਵੱਖ ਪਾਰਟੀਆਂ ਨੇ ਉਮੀਦਵਾਰਾਂ ਨੂੰ ਖਿਲਾਰਿਆ ਵਾ, ਤੇ ਤੁਸੀਂ ਇਹ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਜੇ?
ਇਹ ਕਹਿੰਦੇ ਆ ਜੀ ਆਮ ਪਾਰਟੀ ਕੋਈ ਨਵੀਂ ਪਾਰਟੀ ਜਿਹੜੀ ਸਾਡੇ ਗਰੀਬਾਂ ਦੇ ਮਸੀਹਾ ਬਣ ਸਕੇ।
ਆਮ ਆਦਮੀ ਪਾਰਟੀ 'ਚ ਵੀ ਦੋ ਤਿੰਨ ਚਿਹਰਿਆਂ ਦੇ ਨਾਮ ਉੱਭਰ ਕੇ ਸਾਹਮਣੇ ਆ ਰਿਹਾ। ਉਹਨਾਂ ਵਿੱਚੋਂ ਇੱਕ ਲੋਕ ਸਭਾ ਗੁਰਦਾਸਪੁਰ ਦੇ ਇੰਚਾਰਜ ਅਤੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਜਿਹੜੇ ਚੇਅਰਮੈਨ ਹੈਗੇ ਆ ਤੇ ਉਹ ਰਜੀਵ ਸ਼ਰਮਾ ਜੀ, ਉਹ- ਉਹਨਾਂ ਦਾ ਨਾਮ ਵੀ ਆ ਰਿਹਾ।
ਹਾਂਜੀ ਹਾਂਜੀ।
ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਕਹਿੰਦੇ ਆ ਜੀ ਨ- ਨਵਾਂ ਖੂਨ ਵਾ, ਨਵਾਂ ਰਜੀਵ ਸ਼ਰਮਾ ਜੀ, ਨਵਾਂ ਯੰਗ ਮੁੰਡਾ ਵਾ, ਸਾਡੇ ਵਿੱਚ ਵਿਚਰੇਗਾ, ਸਾਡਾ ਗਰੀਬਾਂ ਦੀ ਕੋਈ ਗੱਲਬਾਤ ਸੁਣੇਗਾ, ਸਾਡਾ ਕੋਈ ਮਸੀਹਾ ਬਣ ਸਕੇਗਾ ਜੀ। ਇਹ ਤੇ ਕਹਿੰਦੇ ਆ ਜੀ ਉਹਨੂੰ ਸਪੋਰਟ ਕਰੋ, ਅਸੀਂ ਡਟ ਕੇ ਉਹਦਾ ਬ- ਸਾਥ ਦੇਵਾਂਗੇ।
ਸਾਡੇ ਨਾਲ ਤੇ ਹੋਰ ਵੀ ਨੌਜਵਾਨ ਖੜੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਕੋਸ਼ਿਸ਼ ਕਰਾਂਗੇ ਇਹਨਾਂ ਨੌਜਵਾਨਾਂ ਨਾਲ ਗੱਲ ਕਰਨ ਦੀ ਵੀ ਇਹ ਕੀ ਕਹਿਣਾ ਚਾਹੁੰਦੇ ਆ।
ਆਪਾਂ ਤਾਂ ਕਹਾਂਗੇ ਕਿ ਜਿਹੜਾ ਕੋਈ ਚੰਗੇ ਕੰਮ ਕਰੂਗਾ, ਅਸੀਂ ਤਾਂ ਉਹਦਾ ਸਾਥ ਦੇਵਾਂਗੇ ਜੀ। ਠੀਕ ਹੈ ਨਾ? ਜਿੱਦਾਂ ਹੁਣ ਸਾਨੂੰ ਪਤਾ ਲੱਗਾ ਕਿ ਰਜੀਵ ਜੀ ਇੱਥੇ ਖਲੋ ਰਹੇ ਨੇ, ਆਪਾਂ ਤਾਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸੀਟ ਮਿਲੇ, ਆਪਾਂ ਉਹਨਾਂ ਦਾ ਡਟ ਕੇ ਸਾਥ ਕਰਾਂਗੇ।
ਲੋਕ ਸਭਾ ਹਲਕਾ ਗੁਰਦਾਸਪੁਰ ਦੇ ਜਿਹੜੇ ਇੰਚਾਰਜ ਆ ਤੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਆ, ਤੁਸੀਂ ਉਹਨਾਂ ਰਜੀਵ ਸ਼ਰਮੇ ਦੀ ਗੱਲ ਕਰਦੇ ਕਿ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ?
ਹਾਂਜੀ, ਉਹਨਾਂ ਨੂੰ ਮਿਲਣੀ ਚਾਹੀਦੀ ਜੀ।
ਲੋ ਜੀ, ਸਾਡੇ ਨਾਲ ਹੋਰ ਵੀ ਨੌਜਵਾਨ ਹੈਗੇ ਆ। ਨੌਜਵਾਨਾਂ 'ਚ ਭਾਰੀ ਉਤਸ਼ਾਹ ਵਾ। ਨੌਜਵਾਨ ਸਾਥੀ ਨੇ, ਨੌਜਵਾਨ ਕਹਿੰਦੇ ਆ ਕਿ ਜੇਕਰ ਨੌਜਵਾਨ ਉਮੀਦਵਾਰ ਰਜੀਵ ਸ਼ਰਮਾ ਜੀ ਨੂੰ ਪਾਰਟੀ ਆਪਣਾ ਉਮੀਦਵਾਰ ਐਲਾਨਦੀ ਆ ਤੇ ਅਸੀਂ ਨੌਜਵਾਨ ਜਿੰਨੇ ਵੀ ਆ ਇਹ ਤਗੜੇ ਹੋ ਕੇ ਉਸ ਉਹਨਾਂ ਦੀ ਹਮਾਇਤ ਕਰਾਂਗੇ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਅਜੇ ਜੀ।
ਤੇ ਕੀ ਤੁਹਾਡੀ ਵੋਟ ਬਣੀ ਆ?
ਹਾਂਜੀ, ਬਿਲਕੁਲ।
ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਧਾਰੀਵਾਲ ਦਾ ਜੀ।
ਹਾਂਜੀ, ਤੇ ਲੋਕ ਸਭਾ ਚੋਣਾਂ ਆ ਰਹੀਆਂ ਵਾ ਤੇ ਕਿੱਦਾਂ ਵਹਿੰਦੇ, ਕੀ ਉਤਸ਼ਾਹ ਹੈਗਾ ਵਾ?
ਹਾਂਜੀ, ਬਿਲਕੁਲ, ਜਿਵੇਂ ਜਿਵੇਂ ਦੀ ਰਜੀ- ਰਜੀਵ ਸ਼ਰਮਾ ਨੇ ਆਪਣੇ ਤੇ ਉਹ ਵੀ ਇੱਕ ਯੰਗ ਬਲੱਡ ਨੇ, ਆਪਾਂ ਉਹਨਾਂ ਦੇ ਬਿਲਕੁਲ ਸਪੋਰਟ ਦੇ ਵਿੱਚ ਆ ਤੇ ਉਹਨਾਂ ਦਾ ਸਾਥ ਦੇਵਾਂਗੇ ਡਟ ਕੇ।
ਸਰ,
ਸਾਨੂੰ ਇੱਕ ਲੋਕਤੰਤਰ 'ਚ ਇੱਕ ਹੱਕ ਮਿਲਿਆ ਕਿ ਹਰ ਬੰਦਾ ਆਪਣੀ ਪਾਰਟੀ ਦਾ ਜਿਹੜਾ ਆਪਣੀ ਪਸੰਦ ਦਾ ਉਮੀਦਵਾਰ ਚੁਣ ਸਕਦਾ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ। ਹਾਂਜੀ, ਲੋਕ ਸਭਾ ਚੋਣਾਂ ਸਿਰ ਤੇ ਆ, ਮਤਲਬ ਵੀ ਦੋਵਾਂ ਮਹੀਨਿਆਂ ਨੂੰ ਲੋਕ ਸਭਾ ਦੇ ਰਿਜ਼ਲਟ ਵੀ ਨਿਕਲ ਆਉਣੇ ਆ। ਇੱਕ ਜੂਨ ਨੂੰ ਲੋਕ ਸਭਾ ਪੰਜਾਬ 'ਚ ਚੋਣਾਂ ਹੋ ਰਹੀਆਂ ਵਾ। ਇਹਦੇ ਸੰਬੰਧ 'ਚ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੈਂ ਡਾਕਟਰ ਜੀ ਐਸ ਕਾਹਲੋਂ, ਅਹ ਕਾਹਲੋਂ ਹਸਪਤਾਲ ਧਾਰੀਵਾਲ। ਸਭ ਤੋਂ ਪਹਿਲਾਂ ਮੈਨੂੰ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਪੰਜਾਬ ਦਾ ਬਹੁਤ ਵਧੀਆ ਤਿਉਹਾਰ, ਮੇਰੀ ਮੁਰਾਦ ਕਿ ਲੋਕ ਸਭਾ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਨੇ, ਇਹ ਲੋਕ ਸਭਾ ਇਲੈਕਸ਼ਨਾਂ 'ਚ ਅਹ ਅਸੀਂ ਬੜੇ ਲੱਕੀ ਹਾਂ ਸਾਰੇ ਜਾਣੇ ਕਿ ਸਾਨੂੰ ਆਪਣੇ ਉਮੀਦਵਾਰ ਚੁਣਨ ਦਾ ਜਿਹੜਾ ਅਧਿਕਾਰ ਮਿਲਦਾ। ਸੋ ਸਾਨੂੰ ਸਾਰਿਆਂ ਨੂੰ ਬੜੇ ਸੁਚੱਜੇ ਤਰੀਕੇ ਨਾਲ, ਬੜਾ ਸੋਚ ਸਮਝ ਕੇ ਸਾਨੂੰ ਅਹ, ਉਮੀਦਵਾਰਾਂ ਨੂੰ ਜਿਹੜਾ ਕਾਮਯਾਬ, ਚੰਗੇ ਉਮੀਦਵਾਰਾਂ ਨੂੰ ਕਾਮਯਾਬ ਕਰਨਾ ਚਾਹੀਦਾ, ਜਿਹੜੇ ਲੋਕਾਂ ਦੇ ਹਿੱਤ 'ਚ ਸੋਚਣ ਤੇ ਵਧੀਆ ਸਰਕਾਰ ਚੁਣ ਕੇ ਤੇ ਲੋਕਾਂ ਦੀ ਕੋਈ ਸੇਵਾ ਕਰ ਸਕਣ, ਲੋਕਾਂ ਨੂੰ ਕੋਈ ਇਨਸਾਫ ਦੇ ਸਕਣ। ਇਹ ਲੋਕਤੰਤਰ ਹੀ ਇੱਕ ਐਸਾ ਲੋਕਾਂ ਦੇ ਕੋਲ ਹਥਿਆਰ ਹੈ ਜਿਹੜਾ ਕਿ ਲੋਕ ਇਸ ਦਾ ਇਸਤੇਮਾਲ ਕਰਕੇ ਆਪਣੀ ਮਨਮਰਜ਼ੀ ਦੀ ਸਰਕਾਰ ਜਿਹੜੀ ਉਹ ਚੁਣ ਸਕਦੇ ਹਨ।
ਸਭ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਸਰਕਾਰ ਨੂੰ ਦੋ ਸਾਲ ਲਗਭਗ ਪੂਰੇ ਹੋ ਚੱਲੇ ਆ ਤੇ ਵੱਖ-ਵੱਖ ਪਾਰਟੀਆਂ ਨੇ ਆਪ ਆਪਣੇ ਉਮੀਦਵਾਰ ਕੁਝ ਤੇ ਐਲਾਨੇ ਗਏ ਆ। ਜਿੱਦਾਂ ਬੀਜੇਪੀ ਦੀ ਗੱਲ ਕੀਤੀ ਜਾਵੇ, ਬੀਜੇਪੀ ਉਹਨਾਂ ਵੱਲੋਂ ਦਿਨੇਸ਼ ਬੱਬੂ ਜੀ ਉਹਨਾਂ ਨੂੰ ਉਮੀਦਵਾਰ ਉਤਾਰਿਆ ਗਿਆ। ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਵੱਲੋਂ ਦੋ ਚਾਰ ਚਿਹਰਿਆਂ ਦੇ ਨਾਂ ਸਾਹਮਣੇ ਆ ਰਹੇ ਆ, ਅਕਾਲੀ ਦਲ ਵੱਲੋਂ ਵੀ ਦੋ ਚਾਰ ਚਿਹਰਿਆਂ ਦੇ ਨਾਂ ਸਾਹਮਣੇ ਆ ਰਹੇ ਆ। ਇਸੇ ਤਰ੍ਹਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਇਹਦੇ ਵਿੱਚ ਵੀ ਦੋ ਚਾਰ ਚਿਹਰਿਆਂ ਦੇ ਨਾਮ ਆ ਰਹੇ ਆ, ਜਿਹਦੇ ਵਿੱਚ ਜ਼ਿਆਦਾ ਨਾਮ ਜਿਹੜਾ ਵਾ ਆਪਣੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਇੰਚਾਰਜ ਅਤੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ ਦਾ ਨਾਮ ਵੀ ਜਿਹੜਾ ਨਾ ਆ ਰਿਹਾ। ਇਹਨਾਂ ਦੇ ਸਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ?
ਵੇਖੋ, ਮੇਰਾ ਜਿਹੜਾ ਜਾਤੀ ਅਹ, ਸੰਬੰਧ ਹੈ ਇਹ ਕਿਸੇ ਅਹ, ਕਿਸੇ ਵੀ ਸਿਆਸੀ ਪਾਰਟੀ ਨਾਲ ਨਹੀਂਗਾ, ਪਰ ਜਦੋਂ ਆਪਾਂ ਪਿਛਲੇ ਸੱਤਰ ਸਾਲ ਤੇ ਝਾਤੀ ਮਾਰਦੇ ਹਾਂ ਤੇ ਹੁਣ ਮੌਜੂਦਾ ਕੰਮ ਸਰਕਾਰ ਦੇ ਦੇਖਦੇ ਹਾਂ ਤੇ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਵੀ ਸਾਰੇ ਇੱਥੇ ਦੇਖਦੇ ਰਹੇ ਹੋ, ਅਹ, ਆਮ ਆਦਮੀ ਪਾਰਟੀ ਨੇ ਜਿੰਨੇ ਵੀ ਕੰਮ ਕੀਤੇ ਆ ਬਹੁਤ ਵਧੀਆ ਤੇ ਸਲਾਹੁਣਯੋਗ ਕੀਤੇ ਆ। ਹੁਣ ਤੱਕ ਸਰਕਾਰਾਂ ਨੇ ਜਿੰਨੀਆਂ ਵੀ ਪਿਛਲੀਆਂ ਨੇ ਅਹ, ਲੋਕਾਂ ਨੂੰ ਸਕੀਮਾਂ ਦਿੱਤੀਆਂ, ਉਹ ਬਹੁਤੀਆਂ ਤਾਂ ਅਹ, ਐਵੇਂ ਲੋਕ ਲੁਭਾਉਣੀਆਂ ਹੀ ਸੀਗੀਆਂ, ਲੋਕਾਂ ਨੂੰ ਨਿੱਜੀ ਤੌਰ ਤੇ ਜਿਹੜਾ ਫਾਇਦਾ ਬੜਾ ਘੱਟ ਸੀ। ਇਹਦੇ ਵਿੱਚ ਜੋ ਦੇਖਿਆ ਗਿਆ ਪਿਛਲੇ ਸਮੇਂ ਦੇ ਦੌਰਾਨ, ਜੋ ਅਹ, ਜਿਸ ਤਰ੍ਹਾਂ ਬਿਜਲੀ ਦੇ ਬਿੱਲ ਮਾਫ ਹੋਏ ਨੇ, ਲੋਕਾਂ ਨੂੰ ਇਨਸਾਫ ਮਿਲਿਆ ਚੰਗਾ, ਔਰ ਪ੍ਰਸ਼ਾਸਨ ਜਿਹੜਾ ਖੁੱਲ੍ਹ ਕੇ ਆਪਣੇ ਕੰਮ ਕਰ ਰਿਹਾ, ਕੋਈ ਸਿਆਸੀ ਦਖਲਅੰਦਾਜ਼ੀ ਬਹੁਤ ਘੱਟ ਹੋਈ ਹੈ। ਕਿਸੇ ਵੀ ਥਾਣੇ ਦੇ ਵਿੱਚ ਕੋਈ ਝੂਠੀ ਤਿੰਨ ਸੌ ਛੱਬੀ ਦਾ ਅਜੇ ਤੱਕ ਪਰਚਾ ਦਰਜ ਨਹੀਂ ਹੋਇਆ। ਸੋ ਇਹੋ ਜਿਹੀਆਂ ਜਦੋਂ ਉਹਨਾਂ ਦੀਆਂ ਲੋਕ ਭਲਾਈ ਆਪਾਂ ਸਕੀਮਾਂ ਦੇਖਦੇ ਹਾਂ ਜਾਂ ਅਹ, ਪਾਰਦਰਸ਼ੀ ਤਰੀਕੇ ਨਾਲ ਸਾਰੇ ਅਹ, ਦਫ਼ਤਰਾਂ ਦੇ ਵਿੱਚ ਕੰਮ ਦੇਖਦੇ ਹਾਂ, ਸੋ ਲੋਕ ਭਲਾਈ ਪਾਰਟੀ ਨੂੰ ਫਿਰ ਥੋੜਾ ਸਪੋਰਟ ਕਰਨ ਦਾ ਜਿਹੜਾ ਵਾ ਨਾ ਉਹ ਦਿਲ ਕਰਦਾ। ਤੇ ਅਸੀਂ ਉਮੀਦ ਵੀ ਕਰਦੇ ਹਾਂ ਵੀ ਲੋਕ ਭਲਾਈ ਅਹ, ਆਪਣਾ ਆਮ ਆਦਮੀ ਪਾਰਟੀ ਜਿਹੜੀ ਆ, ਇਹ ਇੱਕ ਵਧੀਆ ਕੈਂਡੀਡੇਟ ਦਵੇ ਤੇ ਜਿਹੜਾ ਵਾ ਜਿਸ ਤਰ੍ਹਾਂ ਅਹ, ਰਾਜੀਵ ਸ਼ਰਮਾ ਜੀ ਬਾਰੇ ਗੱਲ ਹੋ ਰਹੀ ਆ, ਇੱਕ ਬਹੁਤ ਵਧੀਆ ਕੈਂਡੀਡੇਟ ਨੇ, ਬੜੇ ਪੜ੍ਹੇ ਲਿਖੇ ਕੈਂਡੀਡੇਟ ਨੇ, ਬੜੇ ਸੂਝਵਾਨ ਕੈਂਡੀਡੇਟ ਨੇ। ਸੋ ਇਹੋ ਜਿਹੇ ਲੋਕ ਜਦੋਂ ਅੱਗੇ ਆਉਣਗੇ ਤੇ ਅੱਗੇ ਵੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਆ ਉਹ ਸੇਵਾ ਕਰ ਰਹੇ ਆ। ਸੋ ਅਸੀਂ ਇਹਨਾਂ ਦੀ ਹਮਾਇਤ ਕਰਾਂਗੇ ਔਰ ਇਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਬਹੁਤ ਵਧੀਆ ਨੇ, ਇਹਨਾਂ ਨੂੰ ਮਜ਼ਬੂਤ ਕਰਕੇ ਹੀ ਭਗਵੰਤ ਮਾਨ ਜੀ ਦੇ ਹੋਰ ਹੱਥ ਮਜ਼ਬੂਤ ਕਰਾਂਗੇ ਤੇ ਇਹਨਾਂ ਨੂੰ ਪਾਰਟੀ ਬਣਾਉਣ ਦਾ ਜਿਹੜਾ ਵਾ ਉਹ ਮੌਕਾ ਮਿਲਣਾ ਚਾਹੀਦਾ, ਲੋਕ ਸਭਾ ਦੇ ਵਿੱਚ ਜਾਣ ਦਾ ਜਿਹੜਾ ਮੌਕਾ ਮਿਲਣਾ ਚਾਹੀਦਾ।
ਇੱਕ ਆਮ ਗੱਲ ਵੇਖੀ ਆ ਕਿ ਜਿਹੜੀਆਂ ਸਿਆਸੀ ਪਾਰਟੀਆਂ ਵਾ, ਉਹਨਾਂ ਦੇ ਵਿੱਚ ਭਾਈ ਭਤੀਜਾਵਾਦ ਤੇ ਉਹ ਆਪਣੇ ਪਰਿਵਾਰਵਾਦ ਜ਼ਿਆਦਾ ਹੁੰਦਾ ਵਾ, ਪਰ ਇੱਕ ਇਹ ਆਮ ਵੇਖੀ ਆ, ਜਿੱਦਾਂ ਅਸੀਂ ਗੱਲ ਤੁਸੀਂ ਕੀਤੀ ਆ ਰਾਜੀਵ ਸ਼ਰਮਾ ਜੀ, ਇਹਨਾਂ ਦਾ ਜੇ ਪਰਿਵਾਰਕ ਪਿਛੋਕੜ ਵੇਖੀ ਤੇ ਪਛਾ- ਪਰਿਵਾਰਕ ਪਿਛੋਕੜ ਇਹਨਾਂ ਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈਗਾ। ਇਹਦੇ ਨਾਲ ਵੀ ਇਸ ਨੂੰ ਇਹਨਾਂ ਦੀ ਜਿਹੜੀ ਪਾਰਟੀ ਨੂੰ ਕਿੱਦਾਂ ਮਤਲਬ ਵੇਂਹਦੇ ਇਹਨਾਂ ਦੇ ਜੇ ਫੈਸਲੇ?
ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਵੀ ਜਿਹੜੇ ਇਹਨਾਂ ਦੇ ਫੈਸਲੇ ਨੇ ਅ, ਆਮ ਆਦਮੀ ਪਾਰਟੀ ਦੇ, ਉਹ ਬਹੁਤ ਵਧੀਆ ਫੈਸਲੇ ਭਗਵੰਤ ਮਾਨ ਜੀ ਲੈ ਰਹੇ ਨੇ, ਕੇਜਰੀਵਾਲ ਜੀ ਲੈ ਰਹੇ ਨੇ। ਸੋ ਇਹ ਜਿਸ ਤਰ੍ਹਾਂ ਰਾਜੀਵ ਸ਼ਰਮਾ ਜੀ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹ ਇੱਕ ਆਮ ਵਰਕਰ ਚੋਂ ਨਿਕਲੇ ਨੇ ਤੇ ਲੋਕਾਂ ਦੀਆਂ ਨੇੜੇ ਤੋਂ ਹੋ ਕੇ ਮੁਸ਼ਕਲਾਂ ਜਿਹੜੀਆਂ ਨੇ ਉਹ ਸੁਣਦੇ ਨੇ ਤੇ ਇਹਨਾਂ ਨੂੰ ਗਰਾਊਂਡ ਲੈਵਲ ਦੇ ਉੱਤੇ ਸਾਰੀਆਂ ਮੁਸ਼ਕਲਾਂ ਦਾ ਪਤਾ ਵਾ। ਔਰ ਇਹਨਾਂ ਨੇ ਇਹ ਨਹੀਂ ਕੀਤਾ ਵੀ ਗਾਂਹ ਮੰਤਰੀ ਦਾ ਕੋਈ ਭਤੀਜਾ ਬਣਾਤਾ ਜਾਂ ਪੁੱਤ ਬਣਾਤਾ ਤੇ ਲੋਕਾਂ ਨੂੰ ਇਹ ਭਾਣਾ ਮੰਨਣਾ ਹੀ ਪੈਂਦਾ ਸੀ ਪਹਿਲਾਂ। ਸੋ ਇਹ ਬਹੁਤ ਵਧੀਆ ਅਹ, ਢੁਕਵੇਂ ਜਿਹੜੇ ਆ ਕੈਂਡੀਡੇਟ ਜਿਹੜੇ ਨੇ ਇਹ ਸਾਬਤ ਹੋਣਗੇ। ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ। ਸੋ ਮੈਂ ਉਮੀਦ ਵੀ ਕਰਦਾ ਕਿ ਜੇ ਆਪਾਂ ਇਹੋ ਜਿਹੇ ਬੰਦੇ ਚੁਣ ਕੇ ਭੇਜਾਂਗੇ ਤੇ ਇਹਦੇ ਵਿੱਚ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਏਗੀ, ਲੋਕਾਂ ਨੂੰ ਹੋਰ ਇਨਸਾਫ ਮਿਲੇਗਾ ਤੇ ਪੰਜਾਬ ਦੀ ਜਿਹੜੀ ਆ ਉਹ ਤਰੱਕੀ ਹੋਵੇਗੀ।
ਇਹ ਆਪਾਂ ਵਿਚਾਰ ਅੱਜ ਸੁਣਿਆ ਡਾਕਟਰ ਜੀ ਐਸ ਸਾਹਿਬ ਕਾਹਲੋਂ ਹੋਣਾਂ ਦੇ। ਇਹਨਾਂ ਨੇ ਇਹ ਗੱਲ ਕਹੀ ਆ ਕਿ ਪੋਲੀਟੀਕਲੀ ਆਪਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਪਰ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਜੇ ਕੀਤੇ ਦੋ ਸਾਲ ਦੇ ਕੰਮਾਂ ਨੂੰ ਦੇਖਿਆ ਜਾਵੇ ਤੇ ਇਹ ਜਿਹੜਾ ਹੱਕ ਹੈਗਾ ਵਾ, ਇਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਬਣਦਾ ਵਾ। ਦੂਜੀ ਗੱਲ ਇਹਨਾਂ ਨੇ ਇਹ ਵੀ ਕਹੀ ਆ ਕਿ ਜਿਹੜਾ ਆਮ ਆਦਮੀ ਪਾਰਟੀ 'ਚ ਪਰਿਵਾਰਵਾਦ ਬਿਲਕੁਲ ਨਹੀਂ ਹੈਗਾ। ਇਹ ਇੱਕ ਬੜੀ ਚੰਗੀ ਗੱਲ ਆ। ਇੱਕ ਆਮ ਘਰਾਂ ਦੇ ਜਿਹੜੇ ਲੋਕ ਆ, ਉਹਨਾਂ ਨੂੰ ਪਾਰਟੀ ਜ਼ਿੰਮੇਵਾਰੀਆਂ ਸੌਂਪਦੀਆਂ ਵਾ। ਤੇ ਜਿਹੜੀ ਇਹ ਗੱਲ ਕੀਤੀ ਜਾਏ ਲੋਕ ਸਭਾ ਹਲਕਾ ਗੁਰਦਾਸਪੁਰ ਦੀ, ਇੱਥੋਂ ਰਾਜੀਵ ਸ਼ਰਮਾ ਦੇ ਹੱਕ ਵਿੱਚ ਕਾਫੀ ਲੋਕ ਉੱਭਰ ਕੇ ਸਾਹਮਣੇ ਆ ਰਹੇ ਆ, ਪੜ੍ਹਿਆ ਲਿਖਿਆ ਸਮਾਜ ਸਾਹਮਣੇ ਆ ਰਿਹਾ ਵਾ। ਤੇ ਮੇਰੇ ਨਾਲ ਧਾਰੀਵਾਲ ਤੋਂ ਮੈਂ ਇੰਦਰਜੀਤ ਤੇ ਮੇਰੇ ਨਾਲ ਸਹਿਯੋਗੀ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।